ਹੈਲੋ, ਸਤਿ ਸ੍ਰੀ ਅਕਾਲ ਵੀਰੋ। ਅੱਜ ਆਪਾਂ ਆਏ- ਆ ਚੁੱਕੇ ਹਾਂ ਵਿਆਹ ਵਾਲੇ ਘਰੇ, ਜਿਹੜਾ ਉਦੋਂ ਤੁਹਾਨੂੰ ਦੱਸਿਆ ਸੀ ਸਾਡੇ ਭੂਈ ਦੇ ਮੁੰਡੇ ਦਾ ਵਿਆਹ ਵਾ, ਤੇ ਉਹ ਤੁਹਾਨੂੰ ਵਿਖਾਉਂਦੇ ਆ। ਅੱਜ ਤੇਲ ਵਾ ਤੇ ਕੱਲ ਨੂੰ ਸ਼ਗਨ ਵਾ ਤੇ ਅਮ, ਪਰਸੋਂ ਜਾਗੋ ਵਾ ਤੇ ਦਸ ਨੂੰ ਬਰਾਤ ਵਾ, ਤੇ ਵਿਖਾਊ ਵਿਖਾਵਾਂਗੇ ਤੁਹਾਨੂੰ ਸਾਰੇ ਦਿਨ ਦਾ। ਆ ਵੇਖੋ ਜੀ, ਡੈਕੋਰੇਸ਼ਨ ਕਿੰਨੀ ਘੈਂਟ ਆ ਤੇ ਹਲੇ ਵੀ ਚੱਲਣ ਦੀ ਲਾਈਟਾਂ ਲੂਟਾਂ ਦੀ। ਆਹ ਵਾ ਵਿਆਹ ਵਾਲਾ ਘਰ ਤੇ ਵਿਖਾਉਂਦੇ ਤੁਹਾਨੂੰ। ਵੇਖੋ ਜੀ, ਲੋਕੀ ਆਏ ਆ। ਆਹ ਵੇਖੋ ਜੀ, ਇਹ ਡੈਕੋਰੇਸ਼ਨ ਹੋਈ ਪੂਰੀ ਘੈਂਟ। ਖੁਦੀ ਇੱਥੇ ਚੜਨਾ ਵਾ ਤੇਲ ਤੇ ਆਵੇ ਇੱਥੇ ਭਾਜੀ ਨੇ ਬਹਿਣਾ ਵਾ ਤੇ ਡੈਕੋਰੇਸ਼ਨ ਬਹੁਤ ਕਮਾਲ ਦੀ ਹੋਈ ਆ। ਵੇਖੋ, ਆਹ ਲਾਈਟਾਂ ਲੂਟਾਂ ਲੱਗੀਆਂ ਵਾ ਸਾਰੀਆਂ। ਵੇਖੋ ਜੀ, ਚੜਨ ਲੱਗਾ ਤੇਲ। ਇੱਧਰ ਬਣਦੀ ਆ ਮੂਵੀ। ਬਹਿਣ ਲੱਗੇ ਭਾਜੀ ਉੱਥੇ ਹੁਣ।
ਕੀ ਕਰਨਾ ਮਿਠਾਈ?
ਆ ਵੇਖੋ ਜੀ, ਭਾਜੀ ਬਹਿ ਚੁੱਕੇ ਆ। ਹੁਣ ਲੱਗੀ
ਪਿੱਛੇ ਆ ਜਾਓ ਓਏ, ਉਹ ਫੁਲਕਾਰੀ ਦੇਣੀ ਉਹਨਾਂ ਨੇ।
ਹੁਣ ਹੁਣ ਤੇਲ
ਆ ਜਾਓ ਇੱਧਰ, ਆ ਜਾਓ, ਸਾਈਡ ਤੋਂ ਬਣਾਓ।
ਹੁਣ ਲੱਗਿਆ ਜੀ ਤੇਲ ਚੜਾਉਣਾ।
ਜੀ ਦੋ ਦੋ ਕਰਕੇ ਆਇਓ, ਬਾਕੀ ਥੋੜਾ ਸਾਈਡ ਤੇ ਹੋ ਜਾਓ। ਆ ਚੇਅਰ ਪਿੱਛੇ ਸਾਈਡ ਤੋਂ ਭਾਜੀ, ਚੇਅਰ ਪਿੱਛੇ ਕਰ ਦੋ।
ਓਏ ਲਾਵਾਂ ਇੱਥੇ ਦੋ ਮਿੰਟ ਕੱਟ ਲਾਓ, ਮੈਂ ਅੱਗੇ ਆਉਣਾ, ਅੱਗੋਂ ਲੰਘਣਾ।
ਆ ਜਾ ਮੁੰਡਾ, ਹਿੱਲੇ ਨੇ ਕੁਝ ਤੋਂ ਹੋਰ ਹੋ ਗਿਆ ਸ਼ੁਰੂ।
ਵਿਆਹ ਚੜ੍ਹਨੇ ਦੀ ਤੇਲ।
ਭਾਈ ਅੱਗੇ ਨਾ ਲੰਘੋ ਫਰੈਂਡਸ। ਹੱਥ ਥੱਲੇ ਰੱਖ ਲਓ ਭਾਈ, ਏਦਾਂ ਰੱਖ ਲਓ ਨਾ ਭਾਜੀ, ਥੱਲੇ ਰੱਖ ਲਓ ਹੱਥ। ਹਾਂ, ਏਦਾਂ ਰੱਖ ਲਓ ਸਿੰਪਲ, ਆਰਾਮ ਨਾਲ ਬੈਠੋ। ਆਓ ਜੀ, ਨਾਲ ਆਓ ਅੰਕਲ ਜੀ। ਚੱਲ ਹੁਣ ਯਾਰ ਸਾਈਡ ਤੇ ਆ ਜਾਓ। ਥੋੜਾ ਥੋੜਾ ਬੈਕ ਹੋ ਜਾਓ, ਥੋੜਾ ਪਿੱਛੇ ਕਰ ਲਓ ਯਾਰ, ਬਹੁਤ ਪਿੱਛੇ ਛੱਡ ਦਿਓ ਤੁਸੀਂ। ਓਕੇ, ਬੁਲਾਇਓ ਅੰਕਲ ਨੂੰ, ਬੁਲਾਇਓ ਨਾਲ।
ਲੂਣ ਉਹ ਖਾ ਖਾਈ ਜਾਂਦਾ ਈ ਉਹ। ਉਹ ਹਲਦੀ ਖਾਈ ਜਾਂਦਾ ਈ ਉਹ।
ਠੀਕ ਹੈ, ਅੱਗੇ ਆਇਓ ਤੁਸੀਂ ਥੋੜਾ। ਅੱਛਾ, ਥੋੜਾ ਅੱਗੇ ਆਓ ਜੀ, ਤੁਸੀਂ ਥੋੜਾ ਬਾਹਰ ਨੂੰ ਆਓ, ਹੋਰ ਹੋ ਜਾਓ ਥੋੜਾ।
ਵੇਖੋ ਜੀ,
ਠੀਕ ਹੈ, ਸਾਹਮਣੇ ਦੇਖਿਓ ਭਾਈ, ਥੋੜਾ ਫੇਸ ਡਾਊਨ ਕਰੋ।
ਓਏ ਓਏ, ਮੱਥਾ ਟੇਕ।
ਟਾਈਮ ਹੋ ਜਾਓ ਥੋੜਾ ਜਿਹਾ ਸਾਈਡ ਤੇ ਪਲੀਜ਼। ਉਹ ਫਲਾਵਰ ਛੱਡ ਦਿਓ ਸਾਰੇ ਫਰੇਮ। ਇੱਧਰ ਆ ਜਾਓ, ਇਸ ਸਾਈਡ ਆ ਜਾਓ, ਇਸ ਸਾਈਡ ਆ ਜਾਓ। ਕੋਈ ਨਹੀਂ, ਬਸ ਆਹ ਫੋਟੋ ਪਰਫੈਕਟ ਕਰਨੀ। ਬੀਜੀ ਥੋੜਾ ਜਿਹਾ ਆਇਓ ਸਾਈਡ ਤੇ, ਥੋੜਾ ਜਿਹਾ ਬਾਹਰ ਜੇ ਪੂਰਾ ਨਾਲ ਕਰ ਦੋ, ਨਹੀਂ ਤੇ ਨਹੀਂ ਪੂਰਾ ਨਾਲ ਆਇਓ ਨਾ ਫਿਰ।
ਬੀਜੀ ਨੂੰ ਰਹਿਣ ਦੇਣ ਲੱਗੇ ਯਾਰ।
ਅੱਗੇ ਆ ਜਾਓ ਫਿਰ। ਹੈਲੋ, ਥੋੜੀ ਪਲੇਟ ਸਾਈਡ ਤੇ ਕਰੋਗੇ?
ਤੇਲ ਲੱਗ ਚੁੱਕਾ ਵਾ, ਹੁਣ ਸਮਾਪਤੀ ਹੋ ਚੁੱਕੀ ਆ ਤੇ ਹੁਣ ਆਪਾਂ ਚੱਲੇ ਆ ਘਰ। ਕੱਪੜੇ ਕੁੱਪੜੇ ਸ- ਸਵੇਰ ਨੂੰ ਪਾਉਣ ਨੂੰ, ਸ਼ਗਨ ਤੇ ਪਾਉਣ ਨੂੰ ਲੈ ਕੇ ਫਿਰ ਫਿਰ ਵਾਪਸ ਇੱਥੇ ਆਵਾਂਗੇ ਰਾਤ ਰਹਿਣ। ਚਲੋ ਜੀ, ਹੁਣ ਆਪਾਂ ਚੱਲੇ ਆ ਘਰ ਤੇ ਵਿਖਾਉਣੇ ਤੁਹਾਨੂੰ ਜੀ। ਹੁਣ ਆਪਾਂ ਆ ਚੁੱਕੇ ਆ ਘਰ ਤੇ ਹੁਣ ਹੁਣ ਕੱਪੜੇ ਲੈ ਕੇ ਤੇ ਫਿਰ ਜਾਵਾਂਗੇ ਤੇ ਰਾਤ ਪਤਾ ਰਾਤ ਗੁਣਾ ਉਹਨਾਂ ਨੇ ਤੇ ਰਾਤ ਤੁਹਾਨੂੰ ਉੱਥੇ ਉਹ ਵੀ ਵਿਖਾਵਾਂਗੇ। ਚੈਨਲ ਨੂੰ ਕਰ ਦਿਓ ਲਾਈਕ, ਸਬਸਕ੍ਰਾਈਬ, ਕਮੈਂਟ, ਸ਼ੇਅਰ। ਤੁਹਾਨੂੰ ਨਵੇਂ ਨਵੇਂ ਵਲੋਗ ਵੇਖਣ ਨੂੰ ਮਿਲਿਆ ਕਰਨਗੇ। ਆਪਾਂ ਘਰੋਂ ਕੱਪੜੇ ਕੁਪੜੇ ਲੈ ਕੇ ਫੇਰ ਆ ਚੁੱਕੇ ਹਾਂ ਵਿਆਹ ਵਾਲੇ ਘਰੇ।
ਸਵੇਰੇ ਸ਼ਗਨ ਵਾ ਤੇ ਕੱਲ ਦਾ ਵੀ ਤੁਹਾਨੂੰ ਸਾਰਾ ਵਿਖਾਵਾਂਗੇ। ਤੇ ਅੱਠ ਨੂੰ ਆ ਜਾਗੋ ਤੇ ਦਸ ਨੂੰ ਆ ਬਰਾਤ, ਜਾਗੋ ਦਾ ਵਿਖਾਵਾਂਗੇ ਤੁਹਾਨੂੰ ਸਾਰਾ ਹੀ। ਆਵੇ ਲੋਕੀ ਡਏ ਆ ਪ੍ਰਸ਼ਾਦ ਰੋਟੀ ਰੋਟੀ ਖਾਣ।